ਕੁਝ ਗੱਲ ਦੱਸਣਾ ਨੀ ਖਿਡਾਰੀ ਦਾ ਵੱਲੋਂ ਜੋ ਕਿ ਪਿਛਲੇ ਹਫ਼ਤੇ ਜੋ ਆਪਣਾ ਪੰਚ ਘਟਾਵਾਂ ਲਗਾਇਆ ਜੇ ਅਸੀਂ ਸੋ ਉਹਨਾਂ ਦੇ ਲਗਾਉਣ ਵਿੱਚ ਆਪਣੇ ਨੂੰ ਸਾਰਿਆਂ ਨੂੰ ਖੁਸ਼ੀ ਨੂੰ ਮੁੱਖ ਰੱਖਦੇ ਹੋਇਆ ਕਈਆਂ ਵੀਰਾਂ ਨੇ ਕਮੈਂਟ ਵੀ ਕੀਤੇ ਵੀ ਬੂਟੇ ਵੀ ਲਾਇਆ ਕਰੋ ਬੂਟੇ ਤੇ ਸਾਡੇ ਜਿਹੜੀ ਸੰਸਥਾ ਜਿਹੜੀ ਬਣੀ ਹੋਈ ਟੀਮ 8-9 ਸਾਲ ਤੋਂ ਦਾਗਾ ਧਰ ਲਗਾ ਰਹੀ ਆ ਸੋ ਅੱਜ ਅਸੀਂ ਦੇਖ ਰਿਹਾ ਵੀ ਹੁਣ ਬਰਸਾਤਾ ਨੇ ਤੇ ਬੂਟਿਆਂ ਦੀ ਲਾਉਣ ਦੀ ਹੁਣ ਚੱਲ ਰਿਹਾ ਮੌਸਮ ਚੱਲ ਰਿਹਾ ਇਸ ਦੇ ਮੁੱਦੇ ਰੱਖ ਕੇ ਅਸੀਂ ਜਿਹੜੇ ਬੂਟੇ ਆ ਉਹ ਲਗਾਉਣਾ ਜਾ ਰਹੇ ਹਾਂ ਪੰਛੀਗੜ ਦੇ ਟਾਵਰ ਦੇ ਵਾਲੇ ਦੇ ਵਾਲੇ ਜਿਹੜੀ ਛੜਕਾਂ ਨੇ ਲੰਡਾ ਬਾਣੀ ਹੋ ਗਿਆ ਇੱਧਰ ਗੁਰੂ ਘਰ ਦੀ ਸੜਕ ਹੋ ਗਈ ਦਮਦਮਾ ਸਾਹਿਬ ਸਾਈਡ ਹੋ ਗਈ ਆਪਣੀ ਇਹਨਾਂ ਤੇ ਅਸੀਂ ਅੱਜ ਬੂਟੇ 1.5 200 ਬੂਟਾ ਅੱਜ ਲਗਾਉਣਾ ਸਾਡੀ ਟੀਮ ਨੇ ਤੇ ਕਿਰਪਾ ਕਰੇ ਮਹਾਰਾਜ ਜੀ ਜਿਹੜੀ ਆ ਟੀਮ ਲਗਾਉਣ ਤੱਕ ਸੀਮਤ ਨਹੀਂ ਅਸੀਂ ਬੂਟਿਆਂ ਨੂੰ ਚੈੱਕ ਵੀ ਕਰਦੇ ਹਾਂ ਘਰ ਘਰ ਜਾ ਕੇ ਵਈਆਂ ਬੂਟੇ ਤੁਰ ਵੀ ਪਏ ਚੱਲ ਵੀ ਪਏ ਨੇ ਜੇ ਬੂਟੇ ਕੋਈ ਮਰ ਵੀ ਗਏ ਨੇ ਅਸੀਂ ਉਸ ਨੂੰ ਦੁਬਾਰਾ ਬੂਟਾ ਲਗਾ ਕੇ ਵੀ ਦੰਦੇ ਆ ਸੋ ਅਸੀਂ ਵੱਦ-ਵੱਦ ਬੂਟੇ ਲਗਾ ਰਹੇ ਆ ਵੱਦ-ਵੱਦ ਆੜਨੇ ਲਗਾ ਰਹੇ ਆ ਸੋ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਬੂਟੇ ਲਗਾਓ ਵੱਦ-ਵੱਦ ਆੜਨੇ ਲਗਾਓ ਆਉਣ ਵਾਲੇ ਸਮੇਂ ਵਿੱਚ ਆਪਣੀ ਜਿਹੜੀ ਪੀੜ੍ਹੀ ਐ ਉਹ ਖਤਰੇ ਵਿੱਚ ਐ ਪਾਣੀ ਪੱਕੋ ਵਾਤਾਵਰਣ ਪੱਕੋ ਬੂਟੇ ਲਗਾਵਾਂਗੇ ਤਾਂ ਆਉਣ ਵਾਲੀ ਪੀੜ੍ਹੀ ਬਚੇਗੀ ਸੋ ਅਸੀਂ ਇਹਹੀ ਦੁਬਾਰਾ-ਦੁਬਾਰਾ ਮੈਸੇਜ ਹੀ ਦੇ ਰਹੇ ਆ ਸੋ ਸਾਰੇ ਪਾਸੇ ਕਿਦਰ ਘੁਮਾ ਦੇ ਆਪਣੇ ਮਾਸਟਰ ਜੀ ਨੇ ਉਹ ਹੁਣ ਬੋਲਣਗੇ ਦੱਸਣਗੇ ਤੁਹਾਨੂੰ ਤੁਹਾਨੂੰ ਜਿਹੜੀ ਜਾਣਕਾਰੀ ਅੱਗੇ ਦੀ ਹਾਂਜੀ WhatsApp ਦੀ ਵੈਘੂ ਜੀ ਦਾ ਖਾਲਸਾ ਵੈਘੂ ਜੀ ਦੀ ਫਤਿਹ ਏ ਕਢਾਣੀ ਕਲਾ ਦੀ ਟੀਮ ਆ ਜੋ ਬਹੁਤ ਉਪਰਾਲੇ ਕਰ ਰਹੀ ਹੈ ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਟਾਵਰ ਘਰ ਬਣਾਇਆ ਪੰਛੀਆਂ ਦਾ ਜਿਹਦੇ ਵਿੱਚ ਕੇ ਪੰਛੀ ਰਹਿ ਸਕਦਾ ਠੀਕ ਹੈ ਜੀ ਕਈ ਲੋਕ ਕਹ ਰਹੇ ਨੇ ਵੀ ਆਲਸੀ ਬਣਾ ਰਹੇ ਨੇ ਪੰਛੀਆਂ ਨੂੰ ਪਰ ਆਲਸੀ ਨਹੀਂ ਇਹ ਕੁਝ ਇਦਾਂ ਦੇ ਪੰਛੀ ਨੇ ਜਿਹੜੇ ਗੁੱਡਾ ਵਿੱਚ ਹੀ ਰਹਿੰਦੇ ਨੇ ਪਹਿਲਾਂ ਗੁੱਡਾ ਹੁੰਦੀਆਂ ਸਨ ਉਸ ਕਰਕੇ ਇਹ ਆਪਣੇ ਘਰਾਂ ਦੇ ਵਿੱਚ ਰਹਿੰਦੇ ਸੀ ਹੁਣ ਲੈਂਟਰ ਲੱਗ ਚੁੱਕੇ ਨੇ ਗੁੱਡਾ ਨਹੀਂ ਬਜੀਆਂ ਉਸ ਦੇ ਨਾਲ ਨਾਲ ਰੁੱਖ ਲਾਉਣੇ ਵੀ ਜ਼ਰੂਰੀ ਹਨ ਅਸੀਂ ਇਹ ਨਹੀਂ ਕਹਿੰਦੇ ਵੀ ਰੁੱਖ ਨਾ ਲਗਾਓ ਰੁੱਖ ਵੀ ਲਗਾਉਣੇ ਬਹੁਤ ਜ਼ਰੂਰੀ ਹਨ ਇਸ ਕਰਕੇ ਅੱਜ ਟੀਮ ਵੱਲੋਂ ਉਪਰਾਲਾ ਕੀਤਾ ਗਿਆ ਹੈ ਕਿ ਪਿੰਡ ਦੇ ਵਿੱਚ ਵੱਧ ਤੋਂ ਵੱਧ ਰੁੱਖ ਲਗਾਏ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ